ਕੁੱਟ ਰਹੇ ਆ।
ਅੱਛਾ, ਰੇ ਕੁੱਟ ਰਹੇ ਆ।
ਤੂੰ ਅੰਨਾ ਬਈ ਯਾਰ। ਨਹੀਂ ਗਾਇਸ, ਨਹੀਂ ਗਾਇਸ, ਵੀਰੇ ਹੋਰੀ ਅੰਨੇ ਆ।
ਨਹੀਂ, ਮੈਂ ਅੰਨਾ ਨਹੀਂ।
ਹੈ ਹੈ ਵੀ ਦੱਸਣਾ ਪੈਂਦਾ।
ਗਾਇਸ, ਵੀਰੇ ਹੁਣੀ ਅੰਨੇ ਆ। ਇਹ ਰੇ ਹੈ।
ਨਹੀਂ, ਮਾਸੀ ਹੈ ਮੇਰੀ।
ਇਹ ਕੀ ਹੁੰਦੀ ਹੈ?
ਮੇਰੀ ਮਾਸੀ ਹੈ ਜੀ।
ਇਹ ਤੇਰੀ ਮਾਸੀ ਹੈ, ਠੀਕ ਹੈ। ਕਿਹੜਾ ਪਿੰਡ ਇਹਦਾ? ਹਾਂਜੀ।
ਸਤਿ ਸ੍ਰੀ ਅਕਾਲ ਦੋ ਵਾਰੀ।
ਚਾਰ ਜੀ।
ਨਹੀਂ, ਜੇ ਆਪਾਂ ਹੈ ਰੇ ਭੁੱਲ ਲੱਗ ਬਸ ਫਿਰ ਤਾਂ।
ਜੇ ਤੂੰ ਐਂ ਭੁਰਨ ਲੱਗ ਗਿਆ।
ਰੇ ਗੈਪ ਨਹੀਂ ਦੇਣਾ, ਗੈਪ ਨਹੀਂ ਦੇਣਾ।
ਰੇ ਗੈਪ ਘੱਟ ਦਿਆ ਕਰ।
ਇਹ ਪਿਆਜ਼ ਚ ਬਰਫ ਪੈ ਰਹੀ ਹੈ।
ਪੰਜਾਬ 'ਚ ਬਰਫ਼ ਪੈ ਰਹੀ ਹੈ? ਮੈਨੂੰ ਤਾਂ ਰੇ ਲੱਗਦੀ ਹੈ ਬਈ। Special D S L R guys, D S L R ਅੱਗੇ ਫਿਰਦਾ ਮੁੰਡਾ।
Guys, D S L R.
ਗਾਇਸ, ਇਹ ਬੰਦਾ ਪੰਗੇ ਹੀ ਲੈ ਰਿਹਾ ਇੱਥੇ। ਅਸੀਂ ਰੇ ਪਾ ਰਹੇ ਹਾਂ, ਇਹ ਪੰਗੇ ਲੈ ਰਿਹਾ। ਹਾਂਜੀ।
ਸਤਿ ਸ੍ਰੀ ਅਕਾਲ ਗਾਇਸ, ਅੱਜ ਰੇ ਭੋਰ ਜੋ।
ਗੁੱਡ। ਕੀ ਕਰਨਾ ਹੈ?
ਰੇ ਭੋਰ ਜੋ।
ਅੱਛਾ,
ਜਿਹੜੇ ਬੰਦੇ ਭੋਰਨ ਦੇ ਬਾਹਲੀ ਸ਼ੌਕੀਨ ਆ, ਇੱਥੇ ਆ ਜਾਓ।
ਠੀਕ।
ਇੱਥੇ ਭੋਰ ਲੈਣ ਜਿੰਨੀਆਂ ਮਰਜ਼ੀ।
ਦੇਖੋ ਮੇਰੇ ਵੀਰੋ, ਹੱਥ ਦਿਖਾਓ ਜੀ।
ਮੇਰੇ ਵੀਰੋ, ਆਸ਼ੀਰਵਾਦ।
ਆਸ਼ੀਰਵਾਦ। ਮੀਂਹ ਆ ਗਿਆ ਗਾਇਸ ਬਹੁਤ ਤੇਜ਼, ਦੇਖੋ। ਬਾਕੀ ਸਕੀ ਸੀ।
ਹਾਂ, ਕੀ ਹੋਣਾ ਸੀਗਾ, ਭਾਰੀ ਬਣ ਗਈ ਸਾਡੀ ਰੇ।
ਮੇਰੇ ਵੀਰੋ, ਮੀਂਹ ਬਹੁਤ ਪਈ ਜਾਂਦਾ ਗਾਇਸ, ਕਰੋ ਚੈੱਕ, ਦੇਖੋ। ਠੰਡ ਬਹੁਤ ਹੋ ਗਈ ਮੇਰੇ ਵੀਰੋ, ਠੰਡ ਬਹੁਤ, ਮੀਂਹ ਪਈ ਜਾਂਦਾ। ਦੇਖੋ।
ਹਾਂ, ਉਹ ਤਾਂ ਅੰਨੇ ਆ।
ਅੰਨੇ ਆ, ਤੂੰ ਵੀ ਅੰਨਾ।
ਉਹ ਤਾਂ ਅੰਨੇ ਆ।
ਵਿਦਆਊਟ ਕਲਿੱਪ ਕੱਟੀ ਜਾਣਾ ਜੇ ਵੇਲਾ, ਜੋ ਪਕਾਈ ਮਾਰਨੀ ਮਾਰ ਲਾ।
ਬਸ ਫਿਰ ਆਪਾਂ ਬੋਲਦੇ ਹੀ
ਬੋਲਦਾ ਨਹੀਂ? ਕਿਉਂ ਨਹੀਂ ਬੋਲਦਾ ਬਈ?
ਛੱਡ ਦੇ
ਇਹ ਟੋਪੀ ਬਈ, ਇਹ ਕੀ ਗੱਲ ਕੀ ਹੈ ਤੈਨੂੰ? ਮੈਨੂੰ ਸਮਝ ਨਹੀਂ ਆਈ ਤੇਰੀ।
ਯਾਰ, ਕੰਨ ਨਿੱਘੇ ਰਹਿੰਦੇ ਆ।
ਨਹੀਂ ਕ- ਅੱਛਾ ਜੀ, ਠੀਕ ਹੈ ਜੀ।
ਇਹ ਮਾੜੇ ਜਿਹੇ ਘੁੱਟੇ ਰਹਿੰਦੇ ਆ, ਨਿੱਘੇ ਵੱਧ ਰਹਿੰਦੇ ਆ, ਟੋਪੀ ਵੇਈ ਦੀ ਹਵਾ ਲੱਗ ਜਾਂਦੀ ਆ।
ਤੇ ਫਿਰ ਟੋਪੀ ਦਾ ਕੀ ਫਾਇਦਾ ਜੀ?
ਆਓ ਚੈਨਲਾਂ ਤੇ ਚਾਚਾ ਦੀ ਵਾਲੀ ਜੁੜ ਗਈ, ਗੱਭਰੂ ਦੇ ਨਾਲ ਸੰਤਾਲੀ ਜੁੜ ਗਈ, ਘੱਟੋ ਘੱਟ ਸਜ਼ਾ ਪੰਜ ਸਾਲ ਵੱਟ ਤੇ। ਆਓ ਗੱਭਰੂ ਤੇ ਕੇਸ ਜਿਹੜਾ ਸੱਚੇ ਦੱਸੇ, ਗੱਭਰੂ ਤੇ ਕੇਸ ਜਿਹੜਾ ਸੱਚੇ ਦੱਸੇ, ਜੱਟ ਉੱਤੇ ਕੇਸ ਜਿਹੜਾ ਸੱਚੇ ਦੱਸੇ।
ਆਓ ਟਾਵਲ ਨੀ ਸਿਰਾਂ ਤੇ ਐ ਮਾਰ ਜੱਟਾਂ ਦਾ, ਗੱਲ ਸਾਰੀ ਕਰਦੇ ਆ ਕੈਪ ਤੋਂ ਬਿਨਾਂ। ਆਓ ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ, ਤੇ ਹੈ ਤਾਰਾ ਚੇਂਜ ਕਰੇ ਚੇਂਜ ਬੱਲੀਏ। ਡਿਵਾਈਡਰ ਤੂੰ ਛੱਡ ਆਈ ਅੜੀ ਉੱਤੇ ਨੀ, ਹਿੱਕਾਂ ਉੱਤੇ ਚਾਰ ਦੀ ਰੇਂਜ ਬੱਲੀਏ। ਆਓ ਕਾਟੇਜ ਤੇ ਕਲੇਸ਼ ਦੇ ਨੀ ਜਦੋਂ ਮਰਜੀ ਭੱਜ ਭੱਜ। ਉਹ ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ। ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਜਿਹਨੇ ਖੇਡਣਾ ਹੁੰਦਾ ਮੈਗਨ ਮਾਰਾ, ਆ ਰੋਜ਼ ਉਹਨਾਂ ਦੇ ਕੰਮ ਦੇ ਨੀ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੀ। ਤੇ ਰੁਤਬੇ ਉਮਰਾਂ ਦੱਸਦੀਆਂ ਨੀ, ਜੱਬਾਂ ਤੋਂ ਪਛਾਣੇ ਜਾਂਦੇ ਆ। ਹੁੱਡ ਕਲਚਰ ਕੈਰੀ ਕਰਦੇ ਆ, ਡੱਬਾਂ ਤੋਂ ਪਛਾਣੇ ਜਾਂਦੇ ਆ। ਡਰਮ ਵਿੱਚ ਹੋਲੋ ਭਰੀਆਂ ਨੇ, ਚੀਰ ਪਵਾਉਂਦੀਆਂ ਚੰਮਦੇ ਨੀ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੀ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੀ। ਸਾਡੇ ਰਸਤੇ ਜਾਂਦੇ ਨਰਕਾਂ ਨੂੰ, ਪਿੱਛਾ ਨਾ ਕਰੀ ਨਦਾਨੀ ਚ। ਸਾਡੀ ਅੱਤ ਤੇ ਅੰਤ ਆ ਦੋਵੇਂ ਹੀ ਹੁੰਦੇ ਆ ਭਰੀ ਜਵਾਨੀ ਚ। ਲਾ ਕੇ ਯਾਰੀਆਂ ਮੂਸੇ ਵਾਲੇ ਨਾ ਹੱਜੂ ਸਟੇਜੀ ਕੰਮ ਤੇ ਨੀ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਇੱਕ ਵਾਰ।